ਰਸੂਲਾਂ ਦੇ ਕਰਤੱਵ ਤਿੰਨ ਅਧਿਆਏ ਦੇ ਵਿੱਚ ਲਿਖਿਆ ਕਿ ਦੁਪਹਿਰ ਕੁ ਵੇਲੇ ਪਤਰਸ ਅਤੇ ਯੂਹੰਨਾ ਪ੍ਰਭੂ ਦੇ ਉਹ ਦਾਸ ਜਦੋਂ ਇੱਕ ਵਾਰ ਹੈਕਲ ਦੇ ਵਿੱਚ ਪ੍ਰਾਰਥਨਾ ਕਰਨ ਦੇ ਲਈ ਜਾ ਰਹੇ ਸਨ, ਤਾਂ ਹੈਕਲ ਦੇ ਬਾਹਰ ਕੁਝ ਲੋਕ ਜਿਹੜੇ ਇੱਕ ਜਮਾਂਦਰੂ ਲੰਗੜੇ ਨੂੰ ਲੈ ਕੇ ਆਏ, ਜੋ ਕਿ ਹਰ ਰੋਜ਼ ਉਸ ਹੈਕਲ ਦੇ ਗੇਟ ਅੱਗੇ ਉਹਦੀਆਂ ਦੇਹਲੀਆਂ ਦੇ ਵਿੱਚ ਬਿਠਾ ਜਾਂਦੇ ਸੀ ਤੇ ਉਹ ਹੈਕਲ ਵਿੱਚ ਆਉਣ ਜਾਣ ਵਾਲਿਆਂ ਕੋਲੋਂ ਭੀਖ ਮੰਗਿਆ ਕਰਦਾ ਸੀ। ਤੇ ਇਸੇ ਤਰ੍ਹਾਂ ਉਸ ਦਿਨ ਹੋਇਆ, ਜਦੋਂ ਉਹ ਉੱਥੇ ਬੈਠਾ ਸੀ ਤਾਂ ਪ੍ਰਭੂ ਦੇ ਦਾਸ ਪਤਰਸ ਅਤੇ ਯੂਹੰਨਾ ਹੈਕਲ ਵਿੱਚ ਜਾਣ ਲੱਗੇ ਤੇ ਤਾਂ ਇਸ ਭਿਖਾਰੀ ਨੂੰ ਲੱਗਿਆ ਕਿ ਇਹਨਾਂ ਦੇ ਕੋਲ ਕੁਝ ਰੁਪਈਆ ਪੈਸਾ ਜਾਂ ਸੋਨਾ ਚਾਂਦੀ ਹੋਵੇਗਾ ਤੇ ਇਹ ਵੀ ਮੈਨੂੰ ਕੁਝ ਦੇ ਕੇ ਜਾਣਗੇ। ਪਰ ਜਦੋਂ ਉਹਦੇ ਅੰਦਰ ਇਹ ਇੱਛਾ ਹੋਈ ਕਿ ਮੈਂ ਇਹਨਾਂ ਤੋਂ ਕੁਝ ਲਵਾਂ, ਤਾਂ ਪ੍ਰਭੂ ਦੇ ਦਾਸ ਪਤਰਸ ਨੇ ਛੇ ਵਚਨ ਦੇ ਵਿੱਚ ਲਿਖਿਆ, ਇਹ ਕਿਹਾ, ਭਾਈ ਸੋਨਾ ਚਾਂਦੀ ਤਾਂ ਮੇਰੇ ਕੋਲ ਹੈ ਨਹੀਂ, ਪਰ ਜੋ ਕੁਝ ਮੇਰੇ ਕੋਲ ਹੈ ਉਹ ਤੈਨੂੰ ਦਿੰਦਾ ਹਾਂ। ਉਹਨੇ ਕਿਹਾ, ਪ੍ਰਭੂ ਯਿਸੂ ਮਸੀਹ ਨਾਸਰੀ ਦੇ ਨਾਮ ਦੇ ਵਿੱਚ ਤੁਰ ਫਿਰ। ਪ੍ਰਭੂ ਦੇ ਦਾਸ ਨੇ ਇਹ ਵਚਨ ਆਪਣੇ ਮੁਖ ਚੋਂ ਕੱਢੇ ਤੇ ਯਿਸੂ ਦੇ ਨਾਮ ਦੇ ਵਿੱਚ ਉਹਦੇ ਉੱਤੇ ਚੰਗਾਈ ਨੂੰ ਰਿਲੀਜ਼ ਕੀਤਾ। ਤੇ ਵਚਨ 'ਚ ਲਿਖਿਆ ਕਿ ਉਸੇ ਵਕਤ ਉਹਦੇ ਗੋਡੇ ਗਿੱਟੇ ਜਿਹੜੇ ਆ ਪੈਰ ਉਹ ਸਿੱਧੇ ਹੋ ਗਏ ਤੇ ਉਹ ਛਾਲ ਮਾਰ ਕੇ ਖੜਾ ਹੋ ਗਿਆ। ਹਾਲੇਲੂਇਆ। ਔਰ ਲਿਖਿਆ ਕਿ ਉਹ ਪਰਮੇਸ਼ਰ ਦੀ ਉਸਤਤ ਕਰਦਾ ਹੋਇਆ ਹੈਕਲ ਦੇ ਅੰਦਰ ਗਿਆ, ਪਰਮੇਸ਼ਰ ਦੇ ਭਵਨ ਦੇ ਵਿੱਚ ਗਿਆ ਅਤੇ ਪਰਮੇਸ਼ਰ ਦੀ ਮਹਿਮਾ ਕੀਤੀ। ਹਾਲੇਲੂਇਆ। ਖੁਦਾਵੰਦ ਦੇ ਲੋਕੋ, ਰੱਬ ਦੇ ਦਾਸ ਜਦੋਂ ਸਾਡੇ ਲਈ ਦੁਆ ਕਰਦੇ ਹਨ, ਪ੍ਰਾਰਥਨਾਵਾਂ ਕਰਦੇ ਹਨ, ਸਾਡੇ ਲਈ ਇੰਨਾ ਬਹੁਤ ਆ। ਅੱਜ ਕਈ ਵਾਰੀ ਅਕਸਰ ਦੇਖਿਆ ਜਾਂਦਾ ਹੈ ਕਿ ਅਗਰ ਕਿਸੇ ਵਿਸ਼ਵਾਸੀ ਨੂੰ ਅਗਰ ਤੁਸੀਂ ਪੈਸੇ ਨਾਲ ਨਹੀਂ ਮਦਦ ਕਰ ਸਕਦੇ, ਤੁਸੀਂ ਉਹਨਾਂ ਲਈ ਦੁਆ ਕਰਦੇ ਹੋ, ਉਹਨਾਂ ਲਈ ਉਪਵਾਸ ਰੱਖਦੇ ਹੋ, ਵਰਤ ਰੱਖਦੇ ਹੋ, ਇਹ ਬਹੁਤ ਵੱਡੀ ਗੱਲ ਆ। ਜ਼ਰੂਰੀ ਨਹੀਂ ਹੁੰਦਾ ਕਿ ਹਰੇਕ ਰੱਬ ਦੇ ਦਾਸ ਪਾਸਟਰ ਜੀ ਕੋਲ ਖੁੱਲ੍ਹਾ ਪੈਸਾ ਹੋਵੇ, ਧਨ ਦੌਲਤ ਹੋਵੇ ਕਿ ਉਹ ਪੈਸੇ ਨਾਲ ਜਾਂ ਧਨ ਦੌਲਤ ਨਾਲ ਸਾਡੀ ਮਦਦ ਕਰ ਸਕਣ। ਇਹ ਜ਼ਰੂਰੀ ਨਹੀਂ ਹੁੰਦਾ। ਪਰ ਅਕਸਰ ਸੁਣਨ ਵਿੱਚ ਮਿਲਦਾ ਕਈ ਲੋਕਾਂ ਦੇ ਕੋਲੋਂ ਬਈ ਰੱਬ ਦੇ ਦਾਸ ਨੇ, ਪਾਸਟਰ ਜੀ ਨੇ ਸਾਡੇ ਸਾਨੂੰ ਪੈਸੇ ਨਹੀਂ ਦਿੱਤੇ, ਸਾਡੀ ਪੈਸੇ ਨਾਲ ਮਦਦ ਨਹੀਂ ਕੀਤੀ। ਹੋ ਸਕਦਾ ਉਹਦੇ ਕੋਲੇ ਵਿਚਾਰੇ ਕੋਲੇ ਨਾ ਹੋਣ, ਹੋ ਸਕਦਾ ਉਸ ਨੂੰ ਪੈਸੇ ਦੀ ਖੁਦ ਨੂੰ ਤੰਗੀ ਹੋਵੇ, ਪਰ ਸਭ ਤੋਂ ਵੱਡੀ ਗੱਲ ਕਿ ਪਰਮੇਸ਼ਵਰ ਤੁਹਾਨੂੰ ਤੁਹਾਡੇ ਪਾਸਟਰ ਜੀ ਦੇ ਦੁਆਰਾ ਬਰਕਤ ਦੇ ਰਿਹਾ, ਤੁਹਾਨੂੰ ਅਸ਼ੀਸ਼ ਦੇ ਰਿਹਾ, ਜਿਹੜੇ ਤੁਹਾਡੇ ਲਈ ਦੁਆਵਾਂ ਕਰਦੇ ਨੇ, ਉਪਵਾਸ ਰੱਖਦੇ ਨੇ, ਤੁਹਾਨੂੰ ਅੱਗੇ ਵਧਾ ਰਿਹਾ ਵਚਨ ਦੇ ਵਿੱਚ, ਸੇਵਕਾਈ ਦੇ ਵਿੱਚ ਅੱਗੇ ਵਧਾ ਰਿਹਾ, ਆਤਮਿਕ ਜੀਵਨ ਵਿੱਚ ਹਰ ਤਰ੍ਹਾਂ ਦੇ ਨਾਲ ਤੁਹਾਨੂੰ ਪਰਮੇਸ਼ਰ ਅੱਗੇ ਵਧਾ ਰਿਹਾ। ਪਾਸਟਰ ਤੁਹਾਡੇ ਲਈ ਦੁਆਵਾਂ ਕਰ ਰਹੇ ਨੇ। ਤੇ ਜਦੋਂ ਉਸੇ ਰੱਬ ਦੇ ਦਾਸ ਨੂੰ ਜਿਹਨੇ ਇੰਨੀ ਮਿਹਨਤ ਕੀਤੀ ਹੁੰਦੀ ਹੈ, ਇੱਕ ਛੋਟੀ ਜਿਹੀ ਗੱਲ ਪਿੱਛੇ ਨਾਰਾਜ਼ਗੀ ਜ਼ਾਹਰ ਕਰਦੇ ਨੇ ਕਿ ਵੀ ਸਾਨੂੰ ਪੈਸਾ ਨਹੀਂ ਦਿੱਤਾ, ਮੈਂ ਪਹਿਲਾਂ ਕਿਹਾ ਕਿ ਰੱਬ ਦੇ ਦਾਸ ਕੋਲੇ ਜ਼ਰੂਰੀ ਨਹੀਂ ਕਿ ਪੈਸੇ ਹੋਣ। ਕਈ ਐਸੇ ਰੱਬ ਦੇ ਦਾਸ ਹਨ ਜਿਨ੍ਹਾਂ ਦੇ ਕੋਲ ਪੈਸੇ ਨਹੀਂ, ਬੜੇ ਤੰਗੀ ਵਿੱਚੋਂ ਗੁਜ਼ਰਦੇ ਨੇ, ਪਰ ਉਹ ਦੁਆਵਾਂ ਕਰਦੇ ਨੇ, ਪਰ ਉਹ ਅਸ਼ੀਸ਼ਾਂ ਦਿੰਦੇ ਨੇ। ਪੌਲੁਸ ਵੀ ਕਹਿੰਦਾ ਆ, ਕਹਿੰਦਾ ਨਿਰਧਨੀ ਭਾਵੇਂ ਅਸੀਂ, ਪਰ ਦੂਜਿਆਂ ਨੂੰ ਧਨੀ ਬਣਾਉਂਦੇ ਹਾਂ। ਉਹ ਕਹਿੰਦਾ ਭਾਵੇਂ ਅਸੀਂ ਜ਼ਿਆਦਾ ਧਨਵਾਨ ਨਹੀਂ ਆ, ਸਾਡੇ ਕੋਲੇ ਕੋਈ ਪੈਸਾ ਟਕਾ ਨਹੀਂ ਹੈ, ਅਸੀਂ ਕੋਈ ਵੱਡੇ ਪੈਸੇ ਵਾਲੇ ਨਹੀਂ ਆ, ਪਰ ਅਸੀਂ ਦੂਜਿਆਂ ਨੂੰ ਆਪਣੀਆਂ ਦੁਆਵਾਂ ਦੇ ਨਾਲ, ਆਪਣੀਆਂ ਪ੍ਰਾਰਥਨਾਵਾਂ ਦੇ ਨਾਲ, ਆਪਣੀ ਸ਼ਰਧਾ ਦੇ ਨਾਲ ਧਨਵਾਨ ਬਣਾਉਂਦੇ ਹਾਂ। ਤੇ ਰੱਬ ਦਾ ਦਾਸ ਤੁਹਾਡੇ ਲਈ ਹਰ ਰੋਜ਼ ਇਹੀ ਦੁਆ ਕਰਦਾ ਆ ਕਿ ਪਰਮੇਸ਼ਰ ਤੁਹਾਨੂੰ ਪੈਸੇ ਵਿੱਚ ਵੀ ਬਰਕਤ ਦੇਵੇ, ਪਰਮੇਸ਼ਰ ਤੁਹਾਡੇ ਤੁਹਾਨੂੰ ਖੁਸ਼ਹਾਲ ਜ਼ਿੰਦਗੀ ਦੇਵੇ, ਪਰਮੇਸ਼ਵਰ ਤੁਹਾਡੇ ਜੀਵਨ ਵਿੱਚੋਂ ਦੁੱਖ ਦੂਰ ਕਰੇ, ਤੁਹਾਡੀਆਂ ਮੁਸੀਬਤਾਂ ਨੂੰ ਦੂਰ ਕਰੇ। ਪਰ ਅਕਸਰ ਅੱਜ ਸੁਣਨ ਵਿੱਚ ਮਿਲਦਾ ਆ ਕਿ ਬਈ ਕੋਈ ਪਾਸਟਰ, ਕੋਈ ਸੇਵਕ ਕਿਸੇ ਨੂੰ ਘਰ ਬਣਾ ਕੇ ਦੇ ਰਿਹਾ ਜਾਂ ਕਿਸੇ ਨੂੰ ਕੁਝ ਹੋਰ ਪੈਸੇ ਨਾਲ ਹੈਲਪ ਕਰ ਰਿਹਾ। ਭਾਈ ਉਹਨਾਂ ਕੋਲੇ ਪੈਸਾ ਹੈਗਾ ਆ, ਉਹ ਹੈਲਪ ਕਰ ਰਹੇ ਨੇ। ਜਰੂਰੀ ਨਹੀਂ ਕਿ ਸਭ ਦੇ ਕੋਲੇ ਹੀ ਉਹਨਾਂ ਵਾਂਗੂ ਪੈਸਾ ਹੋਵੇ। ਪਰ ਸਭ ਤੋਂ ਵੱਡੀ ਗੱਲ, ਅਸੀਂ ਇੱਕ ਵਿਸ਼ਵਾਸੀ ਹੋਣ ਦੇ ਨਾਤੇ ਪੈਸੇ ਜਾਂ ਧਨ ਦੌਲਤ ਨੂੰ ਕਿਉਂ ਵੇਖਦੇ ਹਾਂ? ਅਸੀਂ ਆਪਣੇ ਪਾਸਟਰ ਜੀ ਦੇ ਸੈਕਰੀਫਾਈਸ ਨੂੰ, ਉਹਦੇ ਬਲੀਦਾਨ ਨੂੰ, ਉਹਦੀਆਂ ਉਹਦੀ ਸੇਵਕਾਈ ਨੂੰ ਕਿਉਂ ਨਹੀਂ ਦੇਖਦੇ? ਜਿਹੜੀ ਚੀਜ਼ ਸਾਨੂੰ ਦੇਖਣ ਦੀ ਲੋੜ ਆ, ਉਧਰ ਸਾਨੂੰ ਬੜਾ ਧਿਆਨ ਕਰਨ ਦੀ ਲੋੜ ਆ। ਪਤਰਸ ਅਤੇ ਯੋਹੰਨਾ ਆਪਣਾ ਸਾਰਾ ਕੁਝ ਛੱਡ ਕੇ ਕੋਈ ਕੰਮ ਨਹੀਂ ਸੀ ਕਰਦੇ, ਕੋਈ ਜੌਬ ਨਹੀਂ ਸੀ ਕਰਦੇ, ਸਿਰਫ ਪ੍ਰਭੂ ਦੀ ਸੇਵਕਾਈ ਕਰਦੇ ਸੀ। ਪਹਿਲਾਂ ਉਹ ਕੰਮ ਕਰਦੇ ਸੀ, ਪਹਿਲਾਂ ਉਹ ਆਪਣਾ ਬਿਜ਼ਨਸ ਕਰਦੇ ਸੀ। ਪਰਮੇਸ਼ਵਰ ਯਿਸੂ ਮਸੀਹ ਨੇ ਉਹਨਾਂ ਨੂੰ ਇੱਕ ਸੇਵਕਾਈ ਦਿੱਤੀ। ਉਹਨਾਂ ਕੋਲੇ ਸੋਨਾ ਚਾਂਦੀ ਧਨ ਦੌਲਤ ਨਹੀਂ ਸੀ, ਪਰ ਉਹਨਾਂ ਕੋਲੇ ਯਿਸੂ ਦਾ ਨਾਮ ਸੀ। ਉਹਨਾਂ ਕੋਲੇ ਬਿਮਾਰਾਂ ਨੂੰ ਚੰਗੇ ਕਰਨ ਦਾ ਅਧਿਕਾਰ ਸੀ। ਉਹਨਾਂ ਕੋਲੇ ਬਰਕਤ ਦੇਣ ਦਾ ਅਧਿਕਾਰ ਸੀ। ਹਾਲੇਲੂਇਆ। ਉਹਨਾਂ ਨੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਉਸ ਬਿਮਾਰ ਨੂੰ ਕਿਹਾ, ਯਿਸੂ ਦੇ ਨਾਮ ਦੇ ਵਿੱਚ ਤੁਰ ਫਿਰ, ਜਿਹੜਾ ਤੁਰ ਨਹੀਂ ਸੀ ਸਕਦਾ, ਜਿਹਦੇ ਪੈਰ ਗਿੱਟੇ ਵਿੰਗੇ ਸਨ। ਯਿਸੂ ਮਸੀਹ ਨੇ ਉਹਨਾਂ ਦੇ ਪ੍ਰਾਰਥਨਾਵਾਂ ਦੇ ਦੁਆਰਾ ਉਸ ਬਿਮਾਰ ਨੂੰ ਚੰਗਾ ਕੀਤਾ ਤੇ ਉਹ ਬਿਲਕੁਲ ਚੰਗਾ ਹੋ ਗਿਆ। ਅਗਰ ਤੁਹਾਡਾ ਪਾਸਟਰ ਤੁਹਾਡੇ ਲਈ ਦੁਆ ਕਰਦਾ ਆ, ਵਰਤ ਰੱਖਦਾ ਆ, ਤੁਸੀਂ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਆਪਣੇ ਪਾਸਟਰ ਜੀ ਦੇ ਦੁਆਰਾ ਬਰਕਤ ਪਾਈ ਹੈ, ਉਹਨਾਂ ਦੀਆਂ ਦੁਆਵਾਂ ਦੇ ਨਾਲ ਆਸ਼ੀਸ਼ ਪਾਈ ਹੈ, ਭਾਵੇਂ ਉਹ ਕੋਈ ਵੀ ਬਰਕਤ ਹੋਵੇ, ਭਾਵੇਂ ਛੋਟੀ ਹੈ, ਵੱਡੀ ਹੈ, ਪੁੱਤਰ ਹੈ, ਧੀ ਹੈ, ਘਰ ਹੈ, ਨੌਕਰੀ ਹੈ, ਕੁਛ ਵੀ ਹੈ, ਤੇ ਤੁਸੀਂ ਉਸ ਨੂੰ ਛੋਟੀ ਜਿਹੀ ਗੱਲ ਪਿੱਛੇ ਅਗਰ ਕਹੋ ਕਿ ਮੇਰੀ ਪੈਸੇ ਨਾਲ ਮਦਦ ਨਹੀਂ ਕੀਤੀ, ਤੇ ਇਹ ਠੀਕ ਨਹੀਂ ਹੈ। ਇੱਕ ਪਰਮੇਸ਼ਰ ਦਾਸ ਤੁਹਾਨੂੰ ਸਾਰੀਆਂ ਚੀਜ਼ਾਂ ਨਹੀਂ ਦੱਸ ਸਕਦਾ ਕਿ ਉਹ ਕਿਹੜੇ ਹਾਲਾਤਾਂ ਦੇ ਵਿੱਚੋਂ ਦੀ ਰਹਿ ਕੇ ਸੇਵਾ ਕਰਦਾ ਹੈ। ਉਹ ਤੇ ਸਮਝਣ ਦੀ ਲੋੜ ਹੈ।
ਇੱਕ ਵਿਸ਼ਵਾਸੀ ਹੋਣ ਦੇ ਨਾਤੇ ਅਸੀਂ ਇਸ ਗੱਲ ਨੂੰ ਸਮਝੀਏ ਕਿ ਪਾਸਟਰ ਜੀ ਕਿਹੜੇ ਹਾਲਾਤਾਂ ਵਿੱਚੋਂ ਦੀ ਸੇਵਾ ਕਰਦੇ ਨੇ। ਅਗਰ ਛੋਟੀ ਜਿਹੀ ਗੱਲ ਪਿੱਛੇ ਅਸੀਂ ਇੱਕ ਰੱਬ ਦੇ ਦਾਸ ਨੂੰ, ਜਿਨ੍ਹਾਂ ਦੇ ਨਾਲ ਆਪਾਂ ਕਿੰਨੇ ਸਾਲਾਂ ਤੋਂ ਜੁੜੇ ਹੁੰਦੇ ਆ, ਇੱਕ ਪਰਿਵਾਰ ਬਣਿਆ ਹੁੰਦਾ, ਅਗਰ ਦਿਲ ਦੁਖਾਵਾਂਗੇ, ਉਹਨੂੰ ਤਾਨੇ ਮਾਰਾਂਗੇ ਕਿ ਤੂੰ ਸਾਡੀ ਮਦਦ ਨਹੀਂ ਕੀਤੀ, ਸਾਨੂੰ ਪੈਸੇ ਨਹੀਂ ਦਿੱਤੇ, ਤੇ ਕੀ ਇਹ ਫਿਰ ਇੱਕ ਚੰਗੇ ਵਿਸ਼ਵਾਸੀ ਹੋਣ ਦੇ ਨਾਤੇ ਆਪਾਂ ਨੂੰ ਇਹ ਗੱਲ ਸ਼ੋਭਾ ਦਿੰਦੀ ਹੈ? ਬਿਲਕੁਲ ਨਹੀਂ। ਕਦੇ ਅਸੀਂ ਪੁੱਛੀਏ ਰੱਬ ਦੇ ਦਾਸ ਨੂੰ ਸਪੈਸ਼ਲ ਬੈਠ ਕੇ, ਟਾਈਮ ਕੱਢ ਕੇ, ਪਾਸਟਰ ਜੀ ਕਿੱਦਾਂ ਗੁਜ਼ਰ ਰਹੀ ਹੈ, ਕਿੱਦਾਂ ਚੱਲ ਰਿਹਾ? ਅਗਰ ਤੁਸੀਂ ਪੁੱਛੋਗੇ, ਬੈਠੋਗੇ, ਉਹਦਾ ਦੁੱਖ ਪੁੱਛੋਗੇ ਤੇ ਤੁਹਾਨੂੰ ਫਿਰ ਪਤਾ ਲੱਗੇਗਾ। ਪਰ ਜੇ ਅਸੀਂ ਕਹੀਏ ਨਾ ਜੀ ਦੂਸਰੀ ਚਰਚ ਵਾਲਾ ਘਰ ਬਣਾ ਕੇ ਦੇ ਰਿਹਾ, ਪੈਸੇ ਨਾਲ ਮਦਦ ਕਰ ਰਿਹਾ, ਇਹ ਕਰ ਰਿਹਾ, ਉਹ ਕਰ ਰਿਹਾ, ਤੇ ਉਹ ਗਲਤ ਹੈ। ਹਾਲੇਲੂਇਆ। ਉਹ ਠੀਕ ਨਹੀਂ ਹੈ। ਬਥੇਰੇ ਪੈਸੇ ਵਾਲੇ ਪਾਸਟਰ ਬਹੁਤ ਨੇਗੇ, ਅਮੀਰ ਬੰਦੇ ਨੇ ਬੜੇ, ਜਿਨ੍ਹਾਂ ਨੇ ਪੈਸਾ ਇਕੱਠਾ ਕੀਤਾ ਹੋਇਆ, ਭਾਵੇਂ ਉਹ ਕਿਸੇ ਵੀ ਤਰੀਕੇ ਨਾਲ ਕੀਤਾ ਹੋਵੇ। ਪਹਿਲਾਂ ਉਹਨਾਂ ਨੇ ਪੈਸਾ ਇਕੱਠਾ ਕੀਤਾ ਆ, ਫਿਰ ਉਹ ਮਦਦ ਕਰਨ ਲੱਗੇ ਨੇ। ਉਹਨਾਂ ਕੋਲੇ ਪੈਸਾ ਆਉਂਦਾ ਆ ਤਾਂ ਉਹ ਮਦਦ ਕਰਦੇ ਹਨ। ਪਰ ਜੇ ਅਸੀਂ ਕਹੀਏ ਵੀ ਨਹੀਂ, ਅਗਰ ਉਹ ਮਦਦ ਕਰਦਾ ਸਾਡੇ ਵਾਲਾ ਵੀ ਮਦਦ ਕਰੇ, ਇਹ ਬਿਲਕੁਲ ਗਲਤ ਹੈ, ਇਹ ਬਿਲਕੁਲ ਵੀ ਠੀਕ ਨਹੀਂ ਹੈ। ਔਰ ਫਿਰ ਕਈ ਵਾਰੀ ਆਪਾਂ ਕਹਿੰਦੇ ਹਾਂ ਨਹੀਂ ਇਹ ਪੈਸਿਆਂ ਨਾਲ ਮਦਦ ਨਹੀਂ ਕਰਦਾ, ਜਿਹੜਾ ਮਦਦ ਕਰਦਾ ਆਪਾਂ ਉਹਨਾਂ ਦੇ ਕੋਲ ਚੱਲਦੇ ਹਾਂ, ਇਹ ਵੀ ਗਲਤ ਹੈ। ਕਿਉਂਕਿ ਇਹਦਾ ਮਤਲਬ ਫਿਰ ਇਹ ਹੋ ਗਿਆ ਕਿ ਅਸੀਂ ਆਪਣੇ ਪਾਸਟਰ ਜੀ ਦੀਆਂ ਉਹ ਸਾਰੀਆਂ ਸੇਵਾ ਦੀਆਂ ਜਿਹੜੀਆਂ ਗੱਲਾਂ ਨੇ, ਉਹ ਜਿਹੜੇ ਚੰਗੇ ਕੰਮ ਨੇ, ਜਿਹੜੀਆਂ ਜਿਨ੍ਹਾਂ ਦੇ ਦੁਆਰਾ ਅਸੀਂ ਨੇ ਬਰਕਤ ਪਾਈ ਹੈ, ਅਸੀਂ ਉਹਨਾਂ ਨੂੰ ਪੈਰਾਂ ਥੱਲੇ ਮਧੋਲ ਕੇ ਅਸੀਂ ਸਿਰਫ ਇੱਕ ਪੈਸੇ ਦੇ ਲਈ ਦੂਜੇ ਪਾਸੇ ਜਾ ਰਹੇ ਹਾਂ, ਇੱਕ ਘਰ ਲਈ ਜਾਂ ਕਿਸੇ ਹੋਰ ਚੀਜ਼ ਲਈ ਲਾਲਚ ਵਿੱਚ ਆਪਾਂ ਦੂਜੇ ਪਾਸੇ ਜਾ ਰਹੇ ਹਾਂ। ਇਹ ਉਸ ਤੋਂ ਵੀ ਵੱਡੀ ਗਲਤੀ ਹੈ। ਅੱਜ ਹਰ ਇੱਕ ਵਿਸ਼ਵਾਸੀ ਨੂੰ ਦੇਖਣ ਦੀ ਲੋੜ ਆ, ਸਮਝਣ ਦੀ ਲੋੜ ਆ। ਕਦੇ ਬੈਠ ਕੇ ਦੁੱਖ ਪੁੱਛਿਆ ਕਰੋ, ਦਰਦ ਪੁੱਛਿਆ ਕਰੋ। ਇੱਕ ਵਿਸ਼ਵਾਸੀ ਦੇ ਲਈ ਇੰਨਾ ਹੀ ਇਸ਼ਾਰਾ ਕਾਫੀ ਆ। ਹੋ ਸਕਦਾ ਪ੍ਰਭੂ ਦੇ ਦਾਸ ਦੀ ਮੁਸਕਾਨ ਦੇ ਪਿੱਛੇ ਕੁਝ ਦਰਦ ਵੀ ਹੋ ਸਕਦਾ ਹੈ। ਤੁਸੀਂ ਉਹ ਦਰਦ ਨਹੀਂ ਦੇਖ ਰਹੇ, ਤੁਸੀਂ ਉਹ ਤਕਲੀਫ ਸ਼ਾਇਦ ਨਹੀਂ ਦੇਖ ਰਹੇ। ਦੇਖੋ ਉਸ ਨੂੰ। ਹਾਲੇਲੂਇਆ। ਉਮੀਦ ਕਰਦਾ ਹਾਂ ਕਿ ਇਸ ਵਚਨ ਦੇ ਦੁਆਰਾ ਤੁਸੀਂ ਆਪਣੇ ਜੀਵਨ ਉੱਤੇ ਜ਼ਰੂਰ ਧਿਆਨ ਕਰੋਗੇ। ਪਰਮੇਸ਼ਰ ਤੁਹਾਡੇ ਨਾਲ ਹੋਵੇ। ਜੈ ਮਸੀਹ ਦੀ।